हां ਅਸੀਂ ਖੜੇ ਆ ਰਕਬਾ ਫਰਸੂਨਪੁਰ ਦੇ ਵਿੱਚ ਤੇ ਆ ਤੁਹਾਨੂੰ ਇੱਥੋਂ ਦੇ ਜਿਹੜੇ ਹੁਣ ਦੇ ਹਾਲਾਤ ਆ ਕੁਛ ਪਾਣੀ ਲੱਥਨ ਤੋਂ ਬਾਅਦ ਦੇ ਹਾਲਾਤ ਆ ਆ ਦੇਖੋ ਆ ਜਿਹੜੀ ਕੋਠੀ ਸੀ ਇਹ 12 ਫੁੱਟ ਉਚਾਈ ਦੇ ਸੀ ਆ ਜਿੰਦਰਾ ਲੱਗਾ ਤੁਹਾਨੂੰ ਦਿਖਾਣਾ ਤੇ ਇਹਦੇ ਵਿੱਚ 6-6 ਫੁੱਟ ਰੇਤਾ ਪੈ ਗਈ ਆ ਇਹ ਜਿਹੜੀ ਇਹ ਰੇਤਾ ਪਈ ਆ ਨਾ ਤਾਂ ਇਹ ਕਿਸੇ ਬੰਨੇ ਜਾ ਸਕਦੀ ਆ ਨਾ ਨਿਕਲ ਸਕਦੀ ਆ ਕਿਉਂਕਿ ਫਸਲ ਮਰੀ ਗਈ ਆ ਕਿਸਾਨਾਂ ਕੋਲੇ ਕੋਈ ਸਾਧਨ ਨਹੀਂ ਬਚਿਆ ਇਹਨੂੰ ਕੱਢਣ ਦਾ ਤੇ ਮੈਂ ਵੀਰ ਨੂੰ ਕਹੂਗਾ ਵੀ ਇੱਧਰ ਵੀ ਵਿਖਾ ਦਿਓ ਕਿਵੇਂ ਟੋਏ ਪਏ ਆ ਜਮੀਨਾਂ ਦੇ ਵਿੱਚ ਆ ਜਿਹੜੀ ਤੁਹਾਨੂੰ ਦਿਖਾਉਂਦੇ ਆ ਲੋਕੇਸ਼ਨ ਇੱਥੇ ਮੋਟਰ ਸੀ ਤੇ ਆ ਤੁਸੀਂ ਦੇਖ ਸਕਦੇ ਜੂੜਾ ਆ ਜਿਹੜਾ 5 ਤੋਂ 6 ਫੁੱਟ ਜਿਹੜੀ ਇੱਥੇ ਰੇਤਾ ਪੈ ਗਈ ਆ ਆ ਟਰਾਂਸਫਰ ਮਾਂ ਵਿਖਾ ਦੇ ਵੀਰ ਇੱਧਰਲੇ ਪਾਸੇ ਆ ਸਾਰੇ ਜਿੰਨਾ ਵੀ ਏਰੀਆ ਬਚਿਆ ਵਾ ਕੋਈ 100 ਤੋਂ 200 ਕਿਲਾ ਵਾ ਅੱਕੇ ਰੇਕੇ ਰੇ ਕੈਮਰਾ ਘਮਾ ਦੇ ਮੇਰਾ ਵੀਰ ਸਾਰੇ ਤੇ ਇਹ ਸਾਰੇ ਇਹੋ ਇਸੇ ਤਰ੍ਹਾਂ ਦੇ ਹਾਲਾਤ ਬਣੇ ਫਿਰਦੇ ਤੇ ਸਾਡੀ ਜਿੰਨੀਆਂ ਵੀ ਸਮਾਜ ਸੇਵੀ ਸੰਸਥਾ ਵਾ ਜਿੰਨੇ ਵੀ ਐਨ ਆਰ ਆਈ ਭਰਾ ਵਾ ਜਿੰਨੇ ਵੀ ਸਮਾਜ ਸੇਵੀ ਸੰਸਥਾ ਦੇ ਵਿੱਚ ਕੰਮ ਕਰ ਰਹੇ ਵੀਰ ਆ ਉਹਨਾਂ ਨੂੰ ਅਪੀਲ ਆ ਸਾਡੀ ਵੀ ਇੱਥੇ ਰਕਬਾ ਰਸੂਲਪੁਰ ਤੇ ਰਕਬਾ ਰਾਣ ਸਿੰਘ ਵਾਲੇ ਦੇ ਬਹੁਤ ਬੁਰੇ ਹਾਲਾਤ ਆ ਇੱਥੇ ਸਾਡੇ ਕਿਸਾਨਾਂ ਦੀ ਆਣ ਕੇ ਸਾਰ ਲਈ ਜਾਵੇ ਇੱਥੇ ਮੌਕੇ ਤੇ ਵਿజిਟ ਕਰਕੇ ਏਰੀਆ ਦੇਖ ਕੇ ਉਸ ਤੋਂ ਬਾਅਦ ਕੋਈ ਵੀ ਸੇਵਾ ਉਸ ਤੋਂ ਬਾਅਦ ਆਰੰਭ ਕੀਤੀ ਜਾਵੇ ਕਿਉਂਕਿ ਇੱਥੇ ਬਹੁਤ ਹਾਲ ਬਿਹਤਰ ਹੋ ਗਏ ਆ ਕਿਉਂਕਿ ਕੁਝ ਜ਼ਮੀਨ ਜਿਹੜੀ ਦਰਿਆ ਦੇ ਵਿੱਚ ਆ ਗਈ ਆ ਬਾਕੀ ਰਹਿੰਦੀ ਜ਼ਮੀਨ ਦੇ ਵਿੱਚ ਰੇਤਾ ਜਾਨੀ ਕਿ ਸਿਲਟ ਪੈ ਗਈ ਆ ਤੇ ਅਸੀਂ ਇਹੋ ਹੀ ਬੇਨਤੀ ਕਰਾਂਗੇ ਇਹਨਾਂ ਕਿਸਾਨਾਂ ਕੋਲੇ ਅਗਲਾ ਕੋਈ ਵੀ ਸਾਧਨ ਨਹੀਂ ਹੈਗਾ ਕਮਾਈ ਦਾ ਇਹੋ ਜ਼ਮੀਨਾਂ ਹੀ ਆ ਕਿ ਤਾਂ ਜੋ ਜੋ ਕਣਕ ਬੀਜ ਕੇ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਣ ਜਿਹੜੀ ਬਚਦੀ ਜ਼ਮੀਨ ਦਾ ਜੇ ਕਿਸੇ ਵੀਰ ਨੇ ਇੱਥੇ ਆਉਣ ਦੀ ਲੋਕੇਸ਼ਨ ਲੈਣੀ ਹੋਵੇ ਅਸੀਂ ਕੰਟੈਕਟ ਨੰਬਰ ਇੱਕ ਬੋਲ ਦਾਂਗੇ ਕਿਉਂਕਿ ਇੱਥੇ ਪਹੁੰਚ ਕੇ ਵਿਜ਼ਿਟ ਕਰਕੇ ਫਿਰ ਕੋਈ ਵੀ ਸੇਵਾ ਆਰੰਭ ਕੀਤੀ ਜਾਵੇ ਤਾਂ ਅਸੀਂ ਨੰਬਰ ਬੋਲ ਦਿੰਨੇ ਹ ਜੇ ਕਿਸੇ ਵੀਰ ਨੇ ਇੱਥੇ ਪਹੁੰਚਣਾ ਹੋਵੇ ਤੇ ਉਹਨੂੰ ਲੋਕੇਸ਼ਨ ਦੱਸ ਦਾਂਗੇ ਅਸੀਂ ਇੱਥੋਂ ਦੀ 8727035467 8727035467 ਸਾਡੇ ਨਾਲ ਸੰਪਰਕ ਕਰਕੇ ਇੱਥੇ ਪਹੁੰਚ ਕੇ ਇੱਥੋਂ ਏਰੀਆ ਵੇਖ ਕੇ ਉਸ ਹਿਸਾਬ ਦੀ ਸੇਵਾ ਜਿਵੇਂ ਕਿ ਬੀਜ ਖਾਦ ਦੀ ਡੀਜ਼ਲ ਦੀ ਚੈਟ ਟਰੈਕਟਰਾਂ ਦੀ ਸੇਵਾ ਇੱਥੇ ਕੀਤੀ ਜਾਵੇ ਤੇ ਤੁਹਾਨੂੰ ਕੋਈ ਇੱਥੋਂ ਦੇ ਹਾਲਾਤ ਦਿਖਾਉਣੇ ਚਾਹਣੇ ਆ ਆ ਦੇਖੋ ਸਾਡੀ ਬਦਕਿਸਮ ਦੀ ਆ ਪੱਕਿਆ ਹੋਇਆ ਝੋਨਾ ਸੀ ਤੇ ਜਿੰਨੂੰ ਵੱਢਣ ਦਾ ਟਾਈਮ ਸੀ ਤੇ ਆ ਦੇਖੋ ਆ ਰੇਤਾ ਆ ਲੱਗ ਗਿਆ ਹੀ ਮੇਰਾ ਵੀਰ ਮੜਿਆ ਦਿਖਾਈ ਆ ਰੇਤਾ ਜਿਹੜੀ ਜਿਹੜੀ ਢੋਨੇ ਵਾਲੀ ਜ਼ਮੀਨ ਸੀ ਉਹਦੇ ਵਿੱਚ 6 6 7 7 ਫੁੱਟ ਰੇਤਾ ਚੜ ਗਈ ਆ ਤੇ ਕੁਝ ਜ਼ਮੀਨਾਂ ਜਿਹੜੀਆਂ ਆ ਇਧਰੋਂ ਢਾ ਘੱਟੀ ਆ ਆ ਜਿਹੜੀ ਤਕਰੀਬਨ 550 ਏਕੜ ਰਕਬਾ ਵਾਰ ਆਰਮ ਸਿੰਘ ਵਾਲੇ ਦਾ ਤੇ ਵੱਧ ਤੋਂ ਵੱਧ ਜੇ ਬਚਿਆ ਹੋਊਗਾ ਤੇ 30 ਤੋਂ 40 ਕਿੱਲੇ ਜ਼ਮੀਨ ਬਚੀ ਆ ਆਰਮ ਸਿੰਘ ਵਾਲੇ ਦੀ ਬਾਕੀ ਤਕਰੀਬਨ ਇੰਦਰੀਆ ਦੇ ਵਿੱਚ ਚਲੇ ਗਈ ਆ ਤੇ ਸਾਡੀ اپیل ਆ ਸਾਧ ਸੰਗਤ ਨੂੰ ਜਿੰਨੀਆਂ ਵੀ این جی او ਆ ਸਮਾਜ ਸੇਵੀ ਸੰਸਥਾ ਵਾ ਐਨ ਆਰ ਆਈ ਭਰਾਵਾ ਉਹਨਾਂ ਨੂੰ اپیل ਆ ਵੀ ਇੱਥੇ ਸਾਡੇ ਵੱਧ ਤੋਂ ਵੱਧ ਮਤ ਦਿੱਤੀ ਜਾਵੇ ਸਾਡੇ ਏਰੀਏ ਦੀ ਤਾਂ ਜੋ ਜਿਹੜੀ ਜ਼ਮੀਨ ਬਚੀ ਆ ਉਹਦੇ 'ਚ ਕੋਈ ਆਪਣਾ ਕੋਈ ਖਾਨ ਜੋਗਾ